ਹਾਂਜੀ, ਕੀ ਨਾਮ ਹੈ ਜੀ?
ਭਰਪੂਰ ਸਿੰਘ ਜੀ।
ਭਰਪੂਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਮਾਨਯੋਗ ਅਦਾਲਤ ਦੇ ਵੱਲੋਂ ਫੈਸਲਾ ਲਿਆ ਗਿਆ ਸੀ, ਹੁਣੇ ਇੱਕ ਵੱਡਾ ਫੈਸਲਾ ਹੈ, ਉੱਨੀ ਸੌ ਚੁਰਾਸੀ ਜੋ ਕਤਲੇਆਮ ਹੋਏ ਨੇ, ਸੱਜਣ ਕੁਮਾਰ ਦਾ ਨਾਮ ਹੈ ਸਾਹਮਣੇ, ਕਿਸ ਤਰ੍ਹਾਂ ਦੇਖਦੇ ਹੋ?
ਅੱਛਾ ਜੀ, ਇਹ ਸਾਨੂੰ ਇਹ ਦੋਸ਼ੀ ਹੈ ਜੀ, ਇਹਨੇ ਬਾਕਾਇਦਾ ਸਿੱਖਾਂ ਦਾ ਕਤਲੇਆਮ ਕਰਾਇਆ ਹੈ। ਅਸੀਂ ਤਾਂ ਕਹਿੰਦੇ ਇਹਨੂੰ ਵੱਧ ਤੋਂ ਵੱਧ ਸਜ਼ਾ ਹੋਵੇ ਤੇ ਸਿੱਖ ਭਾਈਚਾਰੇ ਨੂੰ ਇਨਸਾਫ ਮਿਲੇ ਜੀ।
ਕਿਸ ਤਰ੍ਹਾਂ ਦੇਖਦੇ ਹੋ, ਕਾਂਗਰਸ ਪਾਰਟੀ ਇਸ ਸਮੇਂ ਦੀ ਸਰਕਾਰ ਦੇ ਦਰਬਾਰ ਸਾਹਿਬ ਤੇ ਵੀ ਹਮਲਾ ਹੋਇਆ ਹੈ, ਲੇਕਿਨ ਕਾਂਗਰਸ ਪਾਰਟੀ ਹਲੇ ਵੀ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਰੱਖੀ ਹੈ।
ਅਸੀਂ ਕਾਂਗਰਸ ਪਾਰਟੀ ਨੂੰ ਸਾਡੇ ਸਿੱਖਾਂ ਦੀ ਦੁਸ਼ਮਣ ਜਮਾਤ ਗਿਣਦੇ ਹਾਂ ਜੀ। ਹਾਂਜੀ।
ਹੋਰ ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਦੇ ਵਿੱਚ ਵੀ ਬੜੇ ਕਾਂਗਰਸੀ ਦੇ ਜਿਹੜੇ ਆਗੂ ਹੈਗੇ ਨੇ, ਜੋ ਆਪਣੇ ਆਪ ਨੂੰ ਸਿੱਖ ਕਹਿਲਾਉਂਦੇ ਨੇ, ਉਹਨਾਂ ਬਾਰੇ ਕੀ ਰਾਏ ਹੈ?
ਹਾਂਜੀ।
ਉਹਦੇ ਵਿੱਚ ਵੀ ਬਿਆਨ ਨਹੀਂ।
ਦੇਖੋ ਜੀ, ਉਹ ਪਾਰਟੀ ਦੇ ਬੰਦੇ ਹੋਣਗੇ, ਪਰ ਅਸੀਂ ਤਾਂ ਦੇਖੋ ਸਿੱਖ ਹੈ, ਸਾਨੂੰ ਸਿੱਖਾਂ ਨੂੰ ਇਸ ਗੱਲ ਨਾਲ ਕੋਈ ਸਰੋਕਾਰ ਨਹੀਂ ਵੀ ਸਾਨੂੰ ਤਾਂ ਐਂ ਵੀ ਸਿੱਖ ਭਾਈਚਾਰੇ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਇਹ ਜੋ ਵੀ ਇਹ ਦੋਸ਼ੀ ਹੈ, ਉਹਨੂੰ ਵੱਧ ਤੋਂ ਵੱਧ ਸਜ਼ਾ ਹੋਵੇ।
ਮਾਨਯੋਗ ਅਦਾਲਤ ਨੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ, ਕੀ ਮਾਨਯੋਗ ਅਦਾਲਤ ਪੂਰਾ ਵਿਸ਼ਵਾਸ ਹੈ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ ਜੀ, ਸਾਨੂੰ ਅਦਾਲਤਾਂ ਤੇ ਪੂਰਾ ਵਿਸ਼ਵਾਸ ਹੈ। ਅਦਾਲਤਾਂ ਦੇਖੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦੀਆਂ ਨੇ ਜੀ।
ਕੀ ਲੱਗਦਾ ਹੁਣ ਸਿੱਖਾਂ ਦੇ ਜਿਹੜਾ ਮੱਲਮ ਪੱਟੀ ਲਾਉਣ ਵਾਲਾ ਕੰਮ ਹੋਊਗਾ?
ਹਾਂਜੀ, ਸਾਨੂੰ ਆਸ ਬੱਝੀ ਹੈ ਜੀ ਇਸ ਗੱਲ ਦੀ ਤੇ ਜੋ ਵੀ ਫੈਸਲਾ ਹੋਇਆ ਬਹੁਤ ਠੀਕ ਹੋਇਆ ਜੀ।